ਇਨਫੋਰਮੇਸ਼ਨ ਮਿਲੀ ਸੀ ਕਿ ਪ੍ਰੇਮ ਨਗਰ ਦੇ ਵਿੱਚ ਨਾ ਬਹੁਤ ਜ਼ਿਆਦਾ ਇਲਿਸਿਟ ਲਿਕਰ ਵੇਚੀ ਜਾ ਰਹੀ ਹੈ।
ਤੁਸੀਂ ਕੀ ਕਰਨਾ ਹੈ? ਤਲਾਸ਼ੀ ਲੈਣੀ ਹੈ।
ਤਲਾਸ਼ੀ ਤੇ ਫਿਰ ਵੀ ਲੈਣੀ ਆ, ਤੁਹਾਡੀ ਤਲਾਸ਼ੀ ਤੇ ਲੈਣੀ ਪੈਣੀ ਆ।
ਖੁਲਾ ਗੇਟ, ਕੌਣ ਅੰਦਰ?
ਅੰਦਰ ਬਾਈ ਮਾਰੋ।
ਸੁਜਾਨਪੁਰ ਦੇ ਮੁਹੱਲਾ ਪ੍ਰੇਮਨਗਰ ਵਿੱਚ ਐਕਸਾਈਜ਼ ਡਿਪਾਰਟਮੈਂਟ ਦੇ ਵੱਲੋਂ ਰੇਡ ਕੀਤੀ ਗਈ, ਜਿਸ ਦੇ ਵਿੱਚ ਇੱਕ ਔਰਤ ਨੂੰ ਸ਼ਰਾਬ ਸਮੇਤ ਗ੍ਰਿਫਤਾਰ ਕੀਤਾ ਗਿਆ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਈਟੀਓ ਨਰਿੰਦਰ ਵਾਲੀਆ ਨੇ ਦੱਸਿਆ ਕਿ ਸਾਨੂੰ ਇੱਕ ਸੂਚਨਾ ਦੇ ਤਹਿਤ ਇਤਲਾਹ ਮਿਲੀ ਸੀ ਕਿ ਇਸ ਘਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਪਿਲਾਈ ਜਾਂਦੀ ਹੈ। ਜਦੋਂ ਅਸੀਂ ਘਰ ਦੇ ਵਿੱਚ ਰੇਡ ਕਰਨ ਦੇ ਲਈ ਆਏ ਤਾਂ ਲੀਲੋ ਦੇਵੀ ਘਰ ਦੇ ਬਾਹਰ ਖੜੀ ਸੀ ਅਤੇ ਘਰ ਨੂੰ ਤਾਲਾ ਲੱਗਿਆ ਹੋਇਆ ਸੀ। ਕਾਫੀ ਵਾਰ ਸਮਝਾਉਣ ਤੋਂ ਬਾਅਦ ਵੀ ਤਾਲੇ ਉਹਨਾਂ ਵੱਲੋਂ ਨਹੀਂ ਖੋਲ੍ਹੇ ਗਏ। ਬਾਅਦ ਵਿੱਚ ਕਾਫੀ ਜੱਦੋ-ਜਹਿਦ ਤੋਂ ਬਾਅਦ ਪੁਲਿਸ ਵੱਲੋਂ ਦਰਵਾਜ਼ਾ ਖੋਲ੍ਹਿਆ ਗਿਆ ਤਾਂ ਦੇਖਿਆ ਕਿ ਅੰਦਰ ਜ਼ਹਿਰੀਲੀ ਸ਼ਰਾਬ ਪੀਣ ਵਾਲੇ ਨੌਜਵਾਨ ਸੀ। ਉਹਨਾਂ ਨੂੰ ਵੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਅਤੇ ਅੰਦਰੋਂ ਸ਼ਰਾਬ ਦੀਆਂ ਥੈਲੀਆਂ ਵੀ ਬਰਾਮਦ ਕੀਤੀਆਂ ਗਈਆਂ ਨੇ। ਇਹ ਸ਼ਰਾਬ ਪੀਣ ਨਾਲ ਪਿਛਲੇ ਦਿਨੀ ਵੀ ਕਾਫੀ ਨੌਜਵਾਨਾਂ ਦੀ ਜਾਨ ਚਲੀ ਗਈ ਸੀ, ਪਰ ਲੋਕ ਜ਼ਹਿਰੀਲੀ ਸ਼ਰਾਬ ਪੀਣ ਤੋਂ ਬਾਜ਼ ਨਹੀਂ ਆਉਂਦੇ ਤੇ ਨਾ ਹੀ ਵੇਚਣ ਵਾਲੇ ਗੁਰੇਜ਼ ਕਰਦੇ ਨੇ। ਪੁਲਿਸ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਥਾਣੇ ਲੈ ਗਈ ਹੈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਪਠਾਨਕੋਟ ਤੋਂ ਕਮਲ ਰੰਧਾਵਾ ਦੀ ਰਿਪੋਰਟ।
ਨਗਰ ਦੇ ਵਿੱਚ ਰੇਡ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਇਨਫੋਰਮੇਸ਼ਨ ਮਿਲੀ ਸੀ ਕਿ ਪ੍ਰੇਮ ਨਗਰ ਦੇ ਵਿੱਚ ਨਾ ਬਹੁਤ ਜ਼ਿਆਦਾ ਇਲਿਸਿਟ ਲਿਕਰ ਵੇਚੀ ਜਾ ਰਹੀ ਹੈ। ਮੁਖਬਰ ਦਾ ਨਾਮ ਵੀ ਸੀਗਾ ਤੇ ਅਸੀਂ ਗੱਡੀਆਂ ਲੈ ਕੇ, ਮੈਂ ਆਪਣੇ ਇੰਟੀਮੇਸ਼ਨ ਦਿੱਤੀ ਸੀਆਈਏ ਸਟਾਫ ਨੂੰ ਤੇ ਆਪਣੇ ਇੰਸਪੈਕਟਰ ਲੈ ਕੇ ਮੈਂ ਇੱਥੇ ਆ ਗਈ ਹਾਂ। ਜਦੋਂ ਮੈਂ ਲੀਲੋ ਦੇਵੀ ਦੇ ਘਰ ਆਈ ਹਾਂ, ਜਦ ਲੀਲੋ ਦੇਵੀ ਦੇ ਘਰ ਆਈ ਹਾਂ ਤਾਂ ਲੀਲੋ ਦੇਵੀ ਬਾਹਰ ਖੜੀ ਸੀਗੀ, ਦਰਵਾਜ਼ਾ ਅੰਦਰੋਂ ਬੰਦ ਸੀਗਾ। ਅਸੀਂ ਕਿਹਾ ਕਿ ਤੁਸੀਂ ਪਲੀਜ਼, ਅਸੀਂ ਤਲਾਸ਼ੀ ਲੈਣੀ ਹੈ ਤੇ ਸਾਨੂੰ ਅੰਦਰ ਜਾਣ ਦਿਓ। ਪਰ ਉਹਨਾਂ ਨੇ, ਮਤਲਬ ਅਸੀਂ ਕਾਫੀ ਰਿਕੁਐਸਟ ਕੀਤੀ ਉਹਨਾਂ ਨੂੰ ਕਿ ਪਲੀਜ਼ ਸਾਨੂੰ ਅੰਦਰ ਇੱਕ ਵਾਰ ਤਲਾਸ਼ੀ ਲੈ ਲੈਣ ਦਿਓ, ਹੈ ਜਾਂ ਨਹੀਂ ਹੈ ਉਹ ਬਾਅਦ ਦਾ ਇਸ਼ੂ ਹੈ, ਤੇ ਪਰ ਉਹਨਾਂ ਨੇ ਸਾਨੂੰ ਤਲਾਸ਼ੀ ਨਹੀਂ ਲੈਣ ਦਿੱਤੀ। ਫਿਰ ਅਸੀਂ ਕੀ ਕੀਤਾ ਕਿ ਅਸੀਂ ਡੀਐਸਪੀ ਸਾਹਿਬ ਜੀ ਨੂੰ ਕਾਨਫੀਡੈਂਸ ਲੈ ਕੇ ਕੰਸਰਨ ਐਸਐਚਓ ਜੀ ਨੂੰ ਮੈਸੇਜ ਕਨਵੇ ਕੀਤਾ। ਉੱਥੋਂ ਸੁਜਾਨਪੁਰ ਥਾਣੇ ਤੋਂ ਫੋਰਸ ਆਈ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਤੋਂ ਤਾਲਾ ਖੁਲਵਾ ਕੇ ਕਾਰਵਾਈ ਕੀਤੀ। ਜਦੋਂ ਅਸੀਂ ਅੰਦਰ ਜਾ ਕੇ ਤਲਾਸ਼ੀ ਲਈ ਹੈ ਤੇ ਅੰਦਰੋਂ ਸਮਾਨ ਨਿਕਲਿਆ ਇਲਿਸਿਟ ਲਿਕਰ ਦਾ, 11 12 ਪੈਕਟ ਨਿਕਲੇ ਨੇ ਤੇ ਅੰਦਰ ਬੰਦੇ ਵੀ ਹੈਗੇ ਸੀਗੇ ਜਿਹੜੇ ਪੀ ਰਹੇ ਸੀ। ਹਾਂਜੀ, ਬੰਦ ਕੀਤਾ ਹੋਇਆ ਸੀ ਉਹਨਾਂ ਨੇ ਅੰਦਰੋਂ ਦਰਵਾਜ਼ਾ।
ਕੀ ਮੈਮ, ਪਹਿਲਾਂ ਵੀ ਕੋਈ ਪਰਚੇ ਹੈ?
ਹਾਂਜੀ ਹਾਂ, ਪਰਚੇ ਹੈਗੇ ਆ। ਲੀਲੋ ਦੇਵੀ ਤੇ ਪਹਿਲਾਂ ਵੀ ਪਰਚੇ ਹੋਏ।
ਮੈਡਮ, ਗੁੰਮਰਾਹ ਵੀ ਕੀਤਾ ਗਿਆ ਪੁਲਿਸ ਵੱਲੋਂ?
ਗੁੰਮਰਾਹ ਵੀ, ਅੰਦਰ ਵੜਨ ਨਹੀਂ ਸੀ ਦਿੱਤਾ। ਸਾਰੀ ਫੋਰਸ ਖੜੀ ਹੈ, ਸੀ ਸਟਾਫ ਖੜੇ ਆ, ਮੇਰੇ ਇੰਸਪੈਕਟਰ ਖੜੇ ਆ, ਆਉਣ ਨਹੀਂ ਦਿੱਤਾ।
ਮੈਡਮ, ਕਈ ਵਾਰੀ ਇਹਨਾਂ ਇਲਜ਼ਾਮ ਲਗਾਉਣਾ ਹੁੰਦਾ ਕਿ ਤੁਹਾਡੇ ਵੱਲੋਂ ਸ਼ਰਾਬ ਰੱਖੀ ਜਾਂਦੀ ਹੈ।
ਸਰ, ਇਹਨਾਂ ਸਾਹਮਣੇ ਹੀ ਹੱਥੀਂ ਆਈ ਆ। ਨਹੀਂ, ਇਹਨਾਂ ਦੇ ਸਾਹਮਣੇ ਆਏ ਆ ਉੱਪਰ, ਅਸੀਂ ਕਿੱਥੇ ਕਿੱਥੇ ਜਾਣਾ?
ਮੈਡਮ, ਅਗਰ ਸਹੀ ਹੁੰਦੇ ਤੇ ਤਾਲਾ ਖੋਲ ਸਕਦੇ ਸੀ ਨਾ।
ਖੋਲ ਕੇ ਅੰਦਰ ਆ ਬੰਦੇ ਕੀ ਕਰ ਰਹੇ ਨੇ, ਇਹਨਾਂ ਦੇ ਬਿਆਨ ਲਾ ਲਓ ਕੀ ਕਰ ਰਹੇ ਸੀ।
ਪੂਰਾ ਮਹੱਲਾ ਗਵਾਹ ਹੈ।
ਮਹੱਲਾ ਗਵਾਹ, ਇਹਨਾਂ ਦੇ ਨਾਲ ਬਿਆਨ ਲਓ ਨਾ ਸਾਰੇ, ਕੀ ਕਰਨਾ ਇਹ। ਲੈ ਲਓ ਇਹਨਾਂ ਦੇ ਬਿਆਨ ਪਲੀਜ਼।